ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਅਪਾਇੰਟਮੈਂਟਾਂ ਬਾਰੇ ਕਿ ਕੀ ਹਿਸਾਬ ਕਿਤਾਬ ਚੱਲ ਰਿਹਾ ਵਾ, ਰੈਫਰੈਂਸ ਨੰਬਰਾਂ ਬਾਰੇ ਵੀ ਗੱਲ ਕਰ ਲਵਾਂਗੇ। ਤੇ ਬਾਅਦ 'ਚ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ surname ਬਾਰੇ ਕਿ surname ਬਾਰੇ ਵੀ ਕੀ ਪ੍ਰੋਬਲਮ ਚੱਲ ਰਹੀ ਹੈ, ਇਸ ਟੌਪਿਕ ਬਾਰੇ ਵੀ ਗੱਲ ਕਰਾਂਗੇ। ਤੇ ਕੁਝ ਵੀਜ਼ੇ ਆਏ ਆ, ਆਪਣਾ ਮਤਲਬ ਕਿ ਸੱਜਣ ਮਿੱਤਰ ਹੀ ਆ, ਉਹਦਾ ਵੀ ਵੀਜ਼ਾ ਆਇਆ ਇੱਕ, ਉਹਦੇ ਬਾਰੇ ਵੀ ਗੱਲ ਕਰਾਂਗੇ। ਕੁਝ ਆਪਾਂ ਨੂੰ ਹੋਰ ਵੀ ਮੈਸੇਜ ਆਇਆ ਕਿ ਵੀਜ਼ਾ ਆਇਆ ਵਾ, ਕੁਝ ਪੇਪਰ ਨਿਕਲੇ, ਉਹਨਾਂ ਬਾਰੇ ਵੀ ਗੱਲ ਕਰਾਂਗੇ। ਤੇ ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ subscribe ਨਹੀਂ ਕੀਤਾ ਤਾਂ ਚੈਨਲ ਨੂੰ subscribe ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਜਿਨ੍ਹਾਂ ਨੇ ਸਾਨੂੰ ਹਾਲੇ ਤੱਕ INSTAGRAM ਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ INSTAGRAM ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਸਾਨੂੰ ਉੱਥੇ ਵੀ ਮੈਸੇਜ ਕਰਕੇ ਪੁੱਛ ਸਕਦੇ ਜੇ ਤੇ ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਾਂਗੇ ਇਸ ਵੀਡੀਓ ਵਿੱਚ ਕਿ ਰੈਫਰੈਂਸ ਨੰਬਰਾਂ ਬਾਰੇ, ਕਿ ਜਿਵੇਂ ਆਪਾਂ ਚੱਲ ਰਿਹਾ ਵਾ 64,000 65,000 ਚੱਲ ਗਿਆ ਵਾ ਦਿੱਲੀ ਵਿੱਚ ਰੈਫਰੈਂਸ ਨੰਬਰ, ਤੇ ਪਰ ਜਿਹੜੀਆਂ ਅਪਾਇੰਟਮੈਂਟਾਂ ਵਾ ਉਹ ਜਿਨ੍ਹਾਂ ਦਾ ਹੈਗਾ ਹਾਲੇ 53,000 54,000 ਅਪਾਇੰਟਮੈਂਟਾਂ ਹਾਲੇ ਉਹਨਾਂ ਨੂੰ ਵੀ ਨਹੀਂ ਮਿਲੀਆਂ। ਤੇ ਉਹ ਵੀਰਾਂ ਭਰਾਵਾਂ ਦੇ ਮੈਨੂੰ ਮੈਸੇਜ ਆ ਰਿਹਾ ਪਰਸਨਲੀ, ਜਾਂ ਆਪਾਂ ਕਹੀਏ ਕੰਟੈਕਟ ਕਰ ਰਿਹਾ ਆਪਣੇ ਨਾਲ INSTAGRAM ਦੇ ਉੱਤੇ, ਤੇ ਕਹਿ ਰਿਹਾ ਕਿ ਸਾਨੂੰ ਅਪਾਇੰਟਮੈਂਟਾਂ ਨਹੀਂ ਮਿਲੀਆਂ, ਜਾਂ ਕਮੈਂਟ ਆਪਾਂ ਨੂੰ ਆਏ ਕੁਝ ਵੀਰਾਂ ਭਰਾਵਾਂ ਦੇ ਕਿ ਰੈਫਰੈਂਸ ਨੰਬਰ ਤਾਂ ਇੰਨਾ ਤਾਂ ਚੱਲ ਗਿਆ, ਮਤਲਬ ਕਿ ਜਿਵੇਂ 64,000 65,000 ਇੰਨਾ ਕੁ ਪਹੁੰਚਿਆ ਵਾ, ਇਸ ਤੋਂ ਤਾਂ ਮੇਰੇ ਹਿਸਾਬ ਨਾਲ ਹੁਣ ਚੱਲ ਗਿਆ ਹੋਣਾ ਵਾ। ਤੇ ਪਰ ਉਹ ਕਹਿੰਦੇ ਸਾਨੂੰ ਅਪਾਇੰਟਮੈਂਟਾਂ ਨਹੀਂ ਹਾਲੇ ਮਿਲੀਆਂ ਤੇ ਨਾ ਹੀ ਕੋਈ ਰੀ-ਅਪਲੋਡ ਦੀ ਕੋਈ ਸਾਨੂੰ ਮੇਲ ਆਈ ਆ, ਨਾ ਕੋਈ ਸਾਨੂੰ ਹੋਰ ਕੋਈ ਮੇਲ ਆਈ ਆ, ਬਸ ਅਸੀਂ ਕੋਈ ਸਾਨੂੰ ਮੇਲ ਨਹੀਂ ਆਈ। ਜਦੋਂ ਦੇ ਅਸੀਂ ਆਪਣੀ ਜਿਹੜੀਆਂ ਵਾ ਅਪਾਇੰਟਮੈਂਟਾਂ ਅਪਲਾਈ ਕੀਤੀਆਂ, ਉਹ ਰੈਫਰੈਂਸ ਨੰਬਰ ਜਿਹੜਾ ਵਾ ਮਿਲਿਆ ਪਿਆ ਵਾ, ਕਿਸੇ ਦਾ 53,000 ਵਾ, ਕਿਸੇ ਦਾ 43,000 ਵਾ, ਪਰ ਅਪਾਇੰਟਮੈਂਟਾਂ ਨਹੀਂ ਮਿਲ ਰਹੀ। ਲਓ ਜੀ ਮਿੱਤਰੋ, ਸਭ ਤੋਂ ਪਹਿਲੀ ਗੱਲ ਤਾਂ ਜਿਹੜੇ ਵੀਰਾਂ ਭਰਾਵਾਂ ਨੂੰ ਹਾਲੇ ਤੱਕ ਕੋਈ ਵੀ ਉਹਨਾਂ ਵੱਲੋਂ ਆਪਾਂ ਕਹਿ ਦਈਏ ਕਿ ਮੇਲ ਨਹੀਂ ਆਈ, ਜਿਹਦੇ ਵਿੱਚ ਉਹਨਾਂ ਨੇ ਇਹ ਨਹੀਂ ਕਿਹਾ ਤੁਹਾਨੂੰ ਕਿ ਰੀ-ਅਪਲੋਡ ਕਰੋ ਜਾਂ ਕੋਈ ਹੋਰ ਮੇਲ ਨਹੀਂ ਆਈ, ਉਹਦੇ ਜਿਨ੍ਹਾਂ ਨੂੰ ਇਹ ਮੇਲ ਨਹੀਂ ਆਈ ਹਾਲੇ ਤੱਕ, ਉਹ ਮੇਰੇ ਵੀਰ ਭਰਾ ਵੇਟ ਕਰੋ, ਉਹਨਾਂ ਨੂੰ ਅਪਾਇੰਟਮੈਂਟਾਂ ਜਿਹੜੀਆਂ ਵਾ ਮਿਲਣਗੀਆਂ। ਕਿਉਂਕਿ ਤੁਹਾਨੂੰ ਵੀ ਪਤਾ ਵਾ ਜਿਹੜੇ ਰੈਫਰੈਂਸ ਨੰਬਰ ਵਾ ਉਹ ਤਾਂ ਨੋਰਮਲੀ ਗੱਲ ਜਿਹੜਾ ਅਪਲਾਈ ਕਰਦਾ ਉਹਨੂੰ ਮਿਲ ਜਾਂਦਾ ਰੈਫਰੈਂਸ ਨੰਬਰ। ਜਿਹੜੀ ਅਪਾਇੰਟਮੈਂਟ ਵਾ, ਅਪਾਇੰਟਮੈਂਟ ਡਾਕੂਮੈਂਟ ਸਾਰੇ ਚੈੱਕ ਕਰਨ ਤੋਂ ਬਾਅਦ, ਜੇਕਰ ਸਾਰਾ ਕੁਝ ਸਹੀ ਹੋਣ ਤੋਂ ਬਾਅਦ ਉਹਨਾਂ ਨੇ ਜਿਹੜੀ ਵਾ ਅਪਾਇੰਟਮੈਂਟ ਜਿਹੜੀ ਵਾ ਦਿੰਦੇ ਵਾ, ਠੀਕ ਆ। ਤੇ ਬਾਕੀ ਜਿਹੜੇ ਵੀਰਾਂ ਭਰਾਵਾਂ ਨੂੰ ਅਪਾਇੰਟਮੈਂਟਾਂ ਹਾਲੇ ਨਹੀਂ ਮਿਲੀਆਂ, ਰੀ-ਅਪਲੋਡ ਦੀ ਆਪਸ਼ਨ ਨਹੀਂ ਆਈ ਜਾਂ ਮੇਲ ਨਹੀਂ ਆਈ, ਉਹ ਮੇਰੇ ਵੀਰ ਭਰਾ ਵੇਟ ਕਰੋ, ਉਹਨਾਂ ਦੇ ਚਾਂਸ ਹੈਗੇ ਆ ਅਪਾਇੰਟਮੈਂਟਾਂ ਮਿਲਣ ਦੇ। ਪਰ ਇਹ ਨਹੀਂ ਆਪਾਂ ਕਹਿ ਸਕਦੇ ਕਦੋਂ ਮਿਲਣਗੀਆਂ, ਉਹ ਭਾਵੇਂ ਤੁਹਾਨੂੰ ਹੋਰ ਹਫ਼ਤੇ ਤੱਕ ਮੇਲ ਆ ਜਾਏ ਉਹਨਾਂ ਦੀ ਅਪਾਇੰਟਮੈਂਟ ਦੀ, ਜਾਂ ਭਾਵੇਂ ਤੁਹਾਨੂੰ ਕੱਲ੍ਹ ਆ ਜਾਏ, ਭਾਵੇਂ ਤੁਹਾਨੂੰ ਪਰਸੋਂ ਹੀ ਆ ਜਾਏ, ਇਹਦੇ ਬਾਰੇ ਆਪਾਂ ਕੁਛ ਨਹੀਂ ਸਕਦੇ। ਪਰ ਜਿੰਨਾ ਚਿਰ ਤੱਕ ਤੁਹਾਨੂੰ ਕੋਈ ਹੋਰ ਮੇਲ ਨਹੀਂ ਆਉਂਦੀ, ਉਦੋਂ ਤੱਕ ਤਾਂ ਤੁਹਾਡੇ ਜਿਹੜੇ ਵਾ ਚਾਂਸ ਹੈਗੇ ਆ ਅਪਾਇੰਟਮੈਂਟ ਮਿਲਣ ਦੇ, ਠੀਕ ਆ। ਉਸ ਤੋਂ ਬਾਅਦ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਪੇਪਰਾਂ ਬਾਰੇ ਕਿ ਪੇਪਰ ਕਿੱਥੇ ਕਿੱਥੇ ਨਿਕਲ ਰਿਹਾ। ਪੇਪਰ ਤਕਰੀਬਨ ਮਿੱਤਰੋ ਨਿਕਲ ਹੀ ਰਿਹਾ ਵਾ, 9 ਮੰਥ ਵਾਲੇ ਵੀ ਤੇ ਸਾਲ ਵਾਲੇ ਵੀ, ਪਰ ਜ਼ਿਆਦਾ ਪੇਪਰ ਜਿਹੜੇ ਆ ਉਹ 9 ਮੰਥ ਵਾਲੇ ਨਿਕਲ ਰਹੇ ਆ, ਠੀਕ ਆ। ਕੁਝ ਵੀਜ਼ੇ ਵੀ ਆਏ ਆ ਵੀਰਾਂ ਭਰਾਵਾਂ ਦੇ, ਆਪਣਾ ਸੱਜਣ ਮਿੱਤਰ ਹੀ ਆ ਜਿੱਥੇ ਆਪਣੇ ਪਿੱਛੋਂ ਪਿੰਡ ਤੋਂ ਆਪਣੇ ਉੱਥੋਂ ਵੀਰ ਨੇ ਅਪਲਾਈ ਕੀਤਾ ਸੀ, ਉਸ ਦਾ ਵੀਜ਼ਾ ਵੀ ਆਇਆ ਵਾ ਕੱਲ੍ਹ ਪਰਸੋਂ ਵੀਜ਼ਾ ਆਇਆ ਉਹ ਵੀਰ ਦਾ। ਤੇ ਵੀਜ਼ੇ ਵੀ ਕੋਈ ਚੱਕਰ ਨਹੀਂ ਆ। ਉਹ ਗਿਆ ਅਰਮਾਨ ਨਾਲ, ਉੱਥੇ ਉਹਨਾਂ ਨੇ ਦੋ ਚਾਰ ਸਵਾਲ ਪੁੱਛੇ ਕਿ ਕੀ ਹਿਸਾਬ ਕਿਤਾਬ ਹੈ ਸਾਰਾ ਕੁਝ, ਡਾਕੂਮੈਂਟ ਕਿਉਂਕਿ ਸਾਰੇ ਸਹੀ ਸੀ ਉਹਦੇ, ਤੇ ਆਪਾਂ ਉਹਨੇ ਡਾਕੂਮੈਂਟ ਪਹਿਲਾਂ ਹੀ ਸਾਰੇ ਬਣਾ ਕੇ ਖੜ੍ਹੇ ਸੀ, ਕਿਉਂਕਿ ਉਹਨੇ ਏਜੰਟ ਨਾਲ ਗੱਲ ਕੀਤੀ ਸੀ, ਏਜੰਟ ਨੇ ਉਹਨੂੰ ਸਾਰੀ ਫਾਈਲ ਤਿਆਰ ਕਰਕੇ ਦਿੱਤੀ ਸੀ। ਤੇ ਜਿਹੜੀਆਂ ਵਾ ਉਹਨੂੰ ਅਪੁਆਇੰਟਮੈਂਟ ਜਿਹੜੀ ਵਾ ਮਿਲ ਚੁੱਕੀ। ਜਦੋਂ ਅਪੁਆਇੰਟਮੈਂਟ ਮਿਲੀ ਤੇ ਜਦੋਂ ਅਪੁਆਇੰਟਮੈਂਟ ਦੇ ਬਾਅਦ 'ਚ ਜਿੱਦਣ ਅਪੁਆਇੰਟਮੈਂਟ ਸੀ ਉੱਥੇ ਗਿਆ, ਕੋਈ ਉਹਨਾਂ ਨੇ ਜ਼ਿਆਦਾ ਸਵਾਲ ਨਹੀਂ ਪੁੱਛੇ, ਨੋਰਮਲ ਨੋਰਮਲ ਜਿਹੜੇ ਸਵਾਲ ਪੁੱਛੇ ਤੇ ਉਹਨੇ ਜਵਾਬ ਦੇ ਦਿੱਤੇ ਤੇ ਫਾਈਲ ਉਹਨਾਂ ਨੇ ਜਮ੍ਹਾਂ ਕਰ ਲਈ। ਤੇ ਉਸ ਤੋਂ ਬਾਅਦ ਹੁਣ ਜਿਹੜਾ ਵਾ ਉਹਦਾ ਵੀਜ਼ਾ ਆ ਗਿਆ ਵਾ। ਹੁਣ ਕਈ ਵੀਰ ਭਰਾ ਕੀ ਕਹਿੰਦੇ ਆ, ਸਾਡਾ ਜਿਹੜਾ ਵਾ ਪਾਸਪੋਰਟ ਵਾ ਟਰੈਕ ਨਹੀਂ ਹੋ ਰਿਹਾ, ਅਸੀਂ ਫਾਈਲ ਤਾਂ ਜਮ੍ਹਾਂ ਕਰਾਏ ਆ ਸਾਡਾ ਪਰ ਪਾਸਪੋਰਟ ਟਰੈਕ ਨਹੀਂ ਹੋ ਰਿਹਾ। ਵੀਰੇ, ਇਹ ਵੀ ਸਾਰਾ ਕੁਝ ਉਹਨਾਂ ਨੇ ਚੇਂਜ ਕੀਤਾ ਪਿਆ ਇਸ ਵਕਤ, VFS ਵਾਲਿਆਂ ਨੇ ਚੇਂਜ ਕੀਤਾ ਪਿਆ ਵਾ। ਕੋਈ ਵੀ ਉਹ ਦੱਸ ਨਹੀਂ ਦਾ ਵੀ ਕਿਵੇਂ ਪਾਸਪੋਰਟ ਜਿਹੜਾ ਵਾ ਆਪਣਾ ਟਰੈਕ ਹੁੰਦਾ ਵਾ। ਕਈਆਂ ਦਾ ਟਰੈਕ ਹੋ ਜਾਂਦਾ, ਕਈਆਂ ਦਾ ਟਰੈਕ ਨਹੀਂ ਹੁੰਦਾ। ਮੈਨੂੰ ਪਿੱਛੇ ਵੀ ਵੀਰ ਦਾ ਮੈਸੇਜ ਆਇਆ ਸੀ ਇੱਕ ਦਾ, ਮੈਂ ਬਾਅਦ ਪਤਾ ਕੀਤਾ, ਉਹਦੇ ਬਾਰੇ ਆਪਾਂ ਕੁਛ ਕਹਿ ਨਹੀਂ ਸਕਦੇ। ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਆਪਾਂ ਟਰੈਕ ਕਰ ਸਕਦੇ ਹਾਂ ਰੈਫਰੈਂਸ ਨੰਬਰ ਦੇ ਨਾਲ ਟਰੈਕ ਕਰ ਸਕਦੇ ਹਾਂ ਪਾਸਪੋਰਟ, ਪਰ ਹੁਣ ਕਈਆਂ ਦਾ ਟਰੈਕ ਹੋਈ ਜਾਂਦਾ ਵਾ, ਕਈ ਟਰੈਕ ਕਰੀ ਜਾਂਦੇ ਆ, ਪਰ ਕਈਆਂ ਦਾ ਟਰੈਕ ਵੀ ਨਹੀਂ ਹੋਇਆ ਕਿਉਂਕਿ ਨੰਬਰ ਹੀ ਨਹੀਂ ਫਿਲ ਹੋ ਰਿਹਾ ਉੱਥੇ ਆਪਣਾ ਰੈਫਰੈਂਸ ਨੰਬਰ ਵਾਲਾ। ਬਟ ਇਹਦੇ ਬਾਰੇ ਆਪਾਂ ਨੂੰ ਕੁਛ ਹਾਲੇ ਪਤਾ ਨਹੀਂ, ਕਿਉਂਕਿ ਉਹਨਾਂ ਵੱਲੋਂ ਕੋਈ ਵੀ ਅਪਡੇਟ ਨਹੀਂ ਦਿੱਤੀ ਗਈ ਕਿ ਕਿਉਂ ਨਹੀਂ ਟਰੈਕ ਹੋ ਰਿਹਾ। ਪਰ ਜਿਹੜੇ ਵਾ ਵੀਜ਼ੇ ਵਾ ਉਹ ਲੱਗੀ ਜਾਂਦੇ ਪਏ ਵਾ। ਜਿਨ੍ਹਾਂ ਨੇ 9 ਮੰਥ ਵਾਲੇ ਭਰੇ ਸੀ, 9 ਮੰਥ ਵਾਲੇ ਲੱਗਣ ਦੇ ਵੀਜ਼ੇ, ਜਿਨ੍ਹਾਂ ਨੂੰ ਅਪੁਆਇੰਟਮੈਂਟਾਂ ਮਿਲੀਆਂ, ਜਿਨ੍ਹਾਂ ਦੇ ਸਾਲ ਵਾਲੇ ਸੀ, ਸਾਲ ਵਾਲੇ ਲੱਗ ਰਹੇ ਆ ਵੀਜ਼ੇ। ਤੇ ਜਿਨ੍ਹਾਂ ਨੂੰ ਅਪੁਆਇੰਟਮੈਂਟਾਂ ਨਹੀਂ ਮਿਲੀਆਂ, ਮੇਰੇ ਵੀਰ ਭਰਾ ਵੇਟ ਕਰੋ। ਹੁਣ ਆਪਾਂ ਗੱਲ ਕਰਦੇ ਹਾਂ ਉਹਨਾਂ ਅਪੁਆਇੰਟਮੈਂਟਾਂ ਬਾਰੇ ਜਿਨ੍ਹਾਂ ਦੀ ਰਿਜੈਕਟ ਹੋਈਆਂ ਸੀ, ਕਿ ਜਿਵੇਂ ਤੁਹਾਨੂੰ ਪਤਾ ਸਾਰੇ ਵੀਰ ਭਰਾ ਗਏ ਦਿੱਲੀ, ਜਾ ਕੇ ਉਹਨਾਂ ਨੇ ਗੱਲਬਾਤ ਕੀਤੀ ਉਹਨਾਂ ਨਾਲ ਕਿ ਕਿਉਂ ਅਪੁਆਇੰਟਮੈਂਟ ਰਿਜੈਕਟ ਕੀਤੀਆਂ ਗਈਆਂ, ਤੇ ਉਸ ਤੋਂ ਬਾਅਦ ਉਹਨਾਂ ਦਾ ਜਵਾਬ ਇਹ ਮਿਲਿਆ ਕਿ ਤੁਸੀਂ ਵੇਟ ਕਰੋ, ਅਪੁਆਇੰਟਮੈਂਟਾਂ ਨੂੰ ਉਹ ਜਿਹੜੀਆਂ ਉਹ ਮੇਲ ਭੇਜੀ ਉਹਨਾਂ ਨੂੰ ਭੁੱਲ ਜਾਓ ਤੁਸੀਂ, ਤੇ ਤੁਹਾਨੂੰ ਜਿਹੜੀਆਂ ਵਾ ਪਰਸਨਲੀ ਕਨੈਕਟ ਕੀਤਾ ਜਾਊਗਾ ਤੁਹਾਡੇ ਨਾਲ, ਮਤਲਬ ਕਿ ਆਪਾਂ ਕਹਿ ਦਈਏ ਕਿ ਮੇਲ ਭੇਜੀ ਜਾਊਗੀ ਤੁਹਾਡੇ ਨਾਮ ਦੇ ਨਾਲ, ਤੁਹਾਡਾ ਜੇਕਰ ਸਾਰਾ ਕੁਛ ਸਹੀ ਹੋਊਗਾ ਤੁਹਾਨੂੰ ਜਿਹੜੀ ਵਾ ਅਪੁਆਇੰਟਮੈਂਟ ਮਿਲੂਗੀ, ਠੀਕ ਆ। ਪਰ ਹਾਲੇ ਤੱਕ ਕੋਈ ਨਹੀਂ ਮਿਲੀ ਕਿਸੇ ਵੀ ਵੀਰ ਭਰਾ ਨੂੰ। ਹਾਲੇ ਸਾਰੇ ਵੀਰ ਭਰਾ ਵੇਟ ਹੀ ਕਰ ਰਹੇ ਆ ਕਿ ਕੋਈ ਨਾ ਕੋਈ ਉਹਨਾਂ ਵੱਲੋਂ ਅਪਡੇਟ ਆਵੇ ਐਮਬੈਸੀ ਵੱਲੋਂ ਕਿ ਅਪੁਆਇੰਟਮੈਂਟਾਂ ਮਿਲਣੀਆਂ ਸ਼ੁਰੂ ਹੋ ਚੁੱਕੀਆਂ। ਕਿਉਂਕਿ ਮੇਰਾ ਨਾ ਇੱਕ ਦੋਸਤ ਵਾ, ਉਹ ਕਰਦਾ ਵਾ ਕੰਮ ਅਪੁਆਇੰਟਮੈਂਟਾਂ ਲੈਣ ਦੇਣ ਦਾ, ਅਪੁਆਇੰਟਮੈਂਟਾਂ ਲੈ ਕੇ ਦਿੰਦਾ ਵਾ ਉਹ ਅਪੁਆਇੰਟਮੈਂਟ। ਤੇ ਮੈਂ ਉਹਨਾਂ ਨਾਲ ਗੱਲ ਕੀਤੀ ਸੀ, ਕਿਉਂਕਿ ਉਹਨਾਂ ਦੇ ਵੀ ਕੁਝ ਕਲਾਇੰਟ ਹੈਗੇ ਸੀ ਜਿਨ੍ਹਾਂ ਦੀਆਂ ਅਪੁਆਇੰਟਮੈਂਟਾਂ ਰਿਜੈਕਟ ਹੋਈਆਂ ਸੀ। ਤੇ ਪਰ ਹੁਣ ਮੈਂ ਕੱਲ੍ਹ ਪਤਾ ਨਹੀਂ ਪਰਸੋਂ ਉਹਨਾਂ ਨਾਲ ਗੱਲ ਕੀਤੀ ਸੀ, ਮੈਨੂੰ ਕਹਿੰਦੇ ਹਾਲੇ ਤੱਕ ਪਰ ਕਿਸੇ ਨੂੰ ਵੀ ਅਪੁਆਇੰਟਮੈਂਟਾਂ ਨਹੀਂ ਮਿਲੀਆਂ। ਇਸ ਕਰਕੇ ਜਿਹੜੇ ਵੀਰ ਭਰਾਵਾਂ ਦੇ ਰਿਜੈਕਟ ਹੋਈਆਂ ਵਾ, ਉਹਨਾਂ ਨੂੰ ਅਪੁਆਇੰਟਮੈਂਟਾਂ ਹਾਲੇ ਨਹੀਂ ਮਿਲੀਆਂ, ਉਹ ਵੇਟ ਕਰੋ ਮੇਰੇ ਵੀਰ ਭਰਾ। ਤੇ ਜਿੰਨਾ ਚਿਰ ਤੱਕ ਕੋਈ ਨਾ ਕੋਈ ਅਪਡੇਟ ਨਹੀਂ ਆਉਂਦੀ, ਕੋਈ ਉਹਨਾਂ ਵੱਲੋਂ ਕੋਈ ਨਾ ਕੋਈ VFS ਵਾਲੇ ਦੱਸਦੇ ਨਹੀਂ, ਓਨਾ ਚਿਰ ਤੁਹਾਨੂੰ ਵੇਟ ਹੀ ਕਰਨੀ ਪੈਣੀ ਆ। ਬਾਕੀ ਜਦੋਂ ਅਪੁਆਇੰਟਮੈਂਟ ਮਿਲ ਜਾਂਦੀ ਹੈ, ਵੀਜ਼ਾ ਲੱਗਣ ਦਾ ਕੋਈ ਚੱਕਰ ਨਹੀਂ, ਵੀਜ਼ਾ ਲੱਗਣ ਦੇ ਜ਼ਿਆਦਾ ਚਾਂਸ ਹੁੰਦੇ ਹੁੰਦੇ, ਕਿਉਂਕਿ ਅਪੁਆਇੰਟਮੈਂਟ ਉਹ ਉਹਨੂੰ ਹੀ ਦਿੰਦੇ ਵਾ ਜਿਹਦਾ ਜਿਹੜਾ ਵਾ ਸਾਰਾ ਕੁਛ ਸਹੀ ਹੁੰਦਾ ਵਾ। ਸਾਰਾ ਕੁਛ ਸਹੀ ਹੋਣ ਤੋਂ ਬਾਅਦ ਉਹ ਅਪੁਆਇੰਟਮੈਂਟ ਦਿੰਦੇ ਆ ਤੇ ਉਹਦਾ ਹੀ ਵੀਜ਼ਾ ਲੱਗਦਾ ਵਾ, ਨੋਰਮਲੀ ਗੱਲ, ਕਿਉਂਕਿ ਇੱਕ ਵਾਰੀ ਜਦੋਂ ਫਾਈਲ ਜਮ੍ਹਾਂ ਹੋ ਜਾਂਦੀ ਆ ਆਪਣੀ, ਉਸ ਤੋਂ ਬਾਅਦ ਆਪਣੇ 99% ਹੀ ਚਾਂਸ ਹੋ ਜਾਂਦੇ ਆ ਵੀਜ਼ਾ ਲੱਗਣ ਦੇ। ਹੁਣ ਆਪਾਂ ਗੱਲ ਕਰ ਲੈਂਦੇ ਆ ਮੇਨ ਟੌਪਿਕ ਜਿਹੜਾ ਆਪਣਾ ਇੱਕ ਰਹਿ ਗਿਆ ਵਾ ਸਰਨੇਮ ਵਾਲਾ, ਕਿ ਸਰਨੇਮ ਵੀਰ ਭਰਾ ਪੁੱਛ ਰਿਹਾ। ਕਈ ਵੀਰ ਭਰਾ ਇੱਥੇ ਆ ਚੁੱਕੇ ਆ, ਇੱਥੇ ਆਣ ਕੇ ਵੀ ਪੁੱਛਦੇ ਆ ਕਿ ਸਰਨੇਮਾਂ ਦਾ ਕੀ ਚੱਕਰ ਵਾ। ਮੈਨੂੰ ਪਿਛਲੇ ਹਫ਼ਤੇ ਮੇਰੀ ਇੱਕ ਵੀਰ ਨਾਲ ਗੱਲ ਹੋਈ ਸੀ, ਉਹ ਵੀਰ ਵੀ ਸਰਨੇਮ ਉਹਦਾ ਨਹੀਂ ਹੈਗਾ ਪਾਸਪੋਰਟ ਤੇ, ਉਹਨੇ ਫਿੰਗਰ ਕਰਵਾਉਣ ਜਾਣੇ ਸੀ, ਮਤਲਬ ਕਿ ਫਿੰਗਰ ਕਰਵਾਉਣੇ ਸੀ ਆਪਣੇ ਉਹਦੇ ਵਾਸਤੇ, ਸੰਜੋਰਨੋ ਵਾਸਤੇ, ਕਾਰਡ ਵਾਸਤੇ। ਤੇ ਮੈਨੂੰ ਪੁੱਛ ਰਿਹਾ ਸੀ ਵੀਰ ਕਿ ਕੁਛ ਕਹਿਣਗੇ ਤਾਂ ਨਹੀਂ ਉੱਥੇ। ਮੈਂ ਕਿਹਾ ਤੁਸੀਂ ਪ੍ਰਵਾ ਕਰਕੇ ਵੇਖ ਲਓ, ਮੈਂ ਟਰਾਈ ਕਰਕੇ ਵੇਖ ਲਓ, ਸ਼ਾਇਦ ਤੁਹਾਨੂੰ ਨਾ ਕੁਛ ਕਹਿਣ। ਕਿਉਂਕਿ ਉੱਥੇ ਕੀ ਚੱਕਰ ਵਾ, ਹੁਣ ਕਈ ਥਾਵਾਂ 'ਤੇ ਜਦੋਂ ਉਹਨਾਂ ਦਾ ਜਿਹੜਾ ਉੱਥੇ ਕੰਮ ਕਰਨ ਡਿਆ ਉਹਦੇ ਬੰਦੇ ਦੇ ਮੂਡ 'ਤੇ ਡਿਪੈਂਡ ਵਾ। ਜੇਕਰ ਉਹਨੇ ਵੇਖ ਲਿਆ ਕਿ ਇਹਦੇ 'ਤੇ ਨਹੀਂ ਹੈਗਾ ਪਾਸਪੋਰਟ 'ਤੇ, ਉਹਦਾ ਮੂਡ ਥੋੜ੍ਹਾ ਖਰਾਬ ਹੋਇਆ, ਉਹਨੇ ਕਹਿਣਾ ਤੁਸੀਂ ਯਾਰ ਪਹਿਲਾਂ ਪਾਸਪੋਰਟ 'ਤੇ surname ਚੜ੍ਹਾ ਕੇ ਲਿਆਓ ਅਤੇ ਫਿਰ ਬਾਅਦ 'ਚ ਸਾਡੇ ਨਾਲ ਆਣ ਕੇ ਗੱਲ ਕਰਿਓ, ਠੀਕ ਹੈ। ਇੱਦਾਂ ਹੀ ਕਰਦੇ ਵਾ, ਕਿਉਂਕਿ ਸਾਡੇ ਘਰ ਵਿੱਚ ਹੀ ਹੋਇਆ ਵਾ। ਸਾਡੇ ਘਰ ਵਿੱਚ ਕੀ ਹੋਇਆ ਕਿ ਅਸੀਂ ਨਾ ਸਾਡੀ ਅਪੁਆਇੰਟਮੈਂਟ ਸੀ ਫਿੰਗਰ ਦੀ ਅਤੇ ਅਸੀਂ ਅਪੁਆਇੰਟਮੈਂਟ 'ਤੇ ਉੱਥੇ ਗਏ, ਜਾ ਕੇ ਉਹਨਾਂ ਨੇ ਕਿਹਾ ਕਿ ਹਿਸਾਬ ਲਾ ਲਓ ਕਿ ਉਹਨਾਂ ਨੂੰ 10 ਸਾਲ ਹੋ ਗਏ ਇੱਥੇ ITALY ਵਿੱਚ ਅਤੇ ਕਿਸੇ ਨੇ surname ਦਾ ਨਹੀਂ ਕੁਛ ਕਿਹਾ ਅਤੇ ਇੱਥੇ ਆਏ, ਆਣ ਕੇ ਉਹਨਾਂ ਨੇ ਕੀ ਕੀਤਾ ਕਿ ਫਿੰਗਰ ਕਰਾਏ ਆਪਣੀ 2 ਸਾਲ ਪਹਿਲਾਂ ਸਾਲ ਦੀ ਸੋਜੋਰਨੋ ਮਿਲੀ, ਫਿਰ 2 ਸਾਲ ਦੇ ਕਾਰਡ ਮਿਲਿਆ, ਫਿਰ ਮਿਲਿਆ 3 ਸਾਲ ਦਾ, ਫਿਰ ਆਪਾਂ ਕਹਿ ਦਈਏ ਜਿਹੜਾ 2 ਸਾਲ ਦੇ ਫਿਰ ਮਿਲਦੇ ਰਹੇ। ਉਸ ਤੋਂ ਬਾਅਦ ਮਿਲਣਾ ਸੀ 10 ਸਾਲ ਵਾਲਾ ਕਾਰਡ। ਅਤੇ ਜਦੋਂ 10 ਸਾਲ ਵਾਲਾ ਕਾਰਡ ਅਪਲਾਈ ਕੀਤਾ, ਫਿੰਗਰ ਆਏ, ਅਪੁਆਇੰਟਮੈਂਟ ਮਿਲੀ, ਅਪੁਆਇੰਟਮੈਂਟ ਜਦੋਂ ਉੱਥੇ ਗਏ ਤਾਂ ਉਹਨਾਂ ਨੇ ਜਾ ਕੇ ਉਹੀ ਬੰਦਾ ਪਹਿਲਾਂ ਫਿੰਗਰ ਕਰਦਾ ਸੀ ਜਦੋਂ 2 ਸਾਲ ਦਾ ਕਾਰਡ ਮਿਲਣਾ ਸੀ, 3 ਸਾਲ ਦਾ ਕਾਰਡ ਮਿਲਣਾ ਸੀ, ਉਹ ਬੰਦੇ ਨੇ ਫਿੰਗਰ ਬਾਅਦ ਵਿੱਚ ਕੀਤੇ ਜਦੋਂ 10 ਸਾਲ ਦਾ ਕਾਰਡ ਮਿਲਣਾ ਸੀ। ਅਤੇ ਉਹਨੇ ਬੰਦੇ ਨੇ ਸਾਨੂੰ ਕਹਿ ਦਿੱਤਾ ਕਿ ਤੁਸੀਂ ਜਿਹੜੇ ਵਾ ਆਪਣੇ ਇਹ ਪਾਸਪੋਰਟ ਤੁਹਾਡੇ surname ਨਹੀਂ ਹੈਗਾ, surname ਚੜ੍ਹਾ ਕੇ ਲਿਆਓ। ਤੇ ਅਸੀਂ ਕੀ ਕਰਨਾ ਸੀ, ਚੁੱਪ ਕਰ ਗਏ, ਉੱਥੋਂ ਵਾਪਸ ਆਏ ਘਰ ਨੂੰ। ਆਣ ਕੇ ਬਾਅਦ ਵਿੱਚ ਅਪੁਆਇੰਟਮੈਂਟ ਲਈ ਅੰਬੈਸੀ ਵਾਲੇ ਲਾਗੇ, ਉੱਥੇ ਬੰਦਾ ਆਪਣਾ ਹੈਗਾ ਇੱਕ, ਉਹਨਾਂ ਨਾਲ ਗੱਲਬਾਤ ਕੀਤੀ, ਉਹਨੇ ਫਿਰ ਸਾਨੂੰ ਸਾਡੀ ਫਾਈਲ ਤਿਆਰ ਕੀਤੀ ਅਤੇ surname ਚੜ੍ਹਾਇਆ ਪਾਸਪੋਰਟ ਦਾ ਅਤੇ ਫਿਰ ਬਾਅਦ ਵਿੱਚ ਸਾਡੇ ਫਿੰਗਰ ਹੋਏ। ਇਹ ਡਿਪੈਂਡ ਕਰਦਾ ਉਹਦੇ ਮੂਡ ਦੇ ਉੱਤੇ ਕਿ ਉਹ ਬੰਦਾ ਕਿੱਦਾਂ ਦਾ। ਜੇਕਰ ਤੁਹਾਨੂੰ ਉਹ ਕਹਿ ਦੇਵੇ, ਆਪਾਂ ਕੁਛ ਨਹੀਂ ਕਹਿ ਸਕਦੇ ਉੱਥੇ। ਉਸ ਤੋਂ ਬਾਅਦ ਆਪਾਂ ਨੂੰ surname ਚੜ੍ਹਾਉਣਾ ਹੀ ਪੈਣਾ। ਅਤੇ ਮੇਰੇ ਵੀਰਾਂ ਭਰਾਵਾਂ ਨੂੰ ਇਹੋ ਸਲਾਹ ਵਾ, ਜਿਹੜੇ ਵੀਰ ਭਰਾ ਇੰਡੀਆ ਹਾਲੇ ਹੈਗੇ ਵਾ, ਹਾਲੇ ਟਾਈਮ ਹੈਗਾ ਵਾ, 1.5-2 ਮਹੀਨੇ ਦਾ ਟਾਈਮ ਹੈਗਾ ਜਿੰਨਾ ਵੀਰਾਂ ਭਰਾਵਾਂ ਕੋਲੋਂ, ਉਹ ਮੇਰੇ ਵੀਰ ਭਰਾ ਜਾਂ ਜਿਹੜੇ ਹੁਣ ਨਵੀਂ ਫਲੂਸੀ ਓਪਨ ਹੋਣੀ ਆ 2025 ਵਿੱਚ, ਜੇਕਰ ਉੱਥੇ ਅਪਲਾਈ ਕਰਨਾ ਚਾਹੁੰਦੇ ਆ ਪੇਪਰ, ਤੇ ਮੇਰੇ ਵੀਰ ਭਰਾ ਜੇਕਰ ਤੁਹਾਡੇ surname ਨਹੀਂ ਹੈਗਾ, surname ਜ਼ਰੂਰ ਚੜ੍ਹਾ ਕੇ ਲਿਆਓ, ਠੀਕ ਹੈ। ਕਿਉਂਕਿ surname ਦਾ ਫਾਇਦਾ ਇਹ ਹੁੰਦਾ ਕਿ ਤੁਹਾਨੂੰ ਇੱਥੇ ਆਉਣ ਕੋਈ ਪ੍ਰੋਬਲਮ ਨਹੀਂ ਆਉਂਦੀ, ਤੁਹਾਨੂੰ ਕੋਈ ਰੁਕਾਵਟ ਨਹੀਂ ਆਉਂਦੀ। ਹੁਣ ਕਈ ਵੀਰ ਭਰਾ ਕਹਿੰਦੇ ਕਿ surname ਲਿਖਾਈਏ ਕੀ? ਵੀਰੇ ਤੁਸੀਂ surname ਜੋ ਮਰਜ਼ੀ ਲਿਖਾ ਸਕਦੇ, ਬਸ ਤੁਹਾਡਾ surname ਵਾਲਾ ਜਿਹੜਾ ਥਾਂ ਵਾ ਉਹ ਖਾਲੀ ਨਹੀਂ ਹੋਣਾ ਚਾਹੀਦਾ। ਕਿਉਂਕਿ ਜਦੋਂ ਤੁਹਾਨੂੰ ਪਤਾ ਪਾਸਪੋਰਟ 'ਤੇ ਲਿਖਿਆ ਹੁੰਦਾ ਵਾ ਨੇਮ, ਉਸ ਤੋਂ ਬਾਅਦ surname, ਜਾਂ ਉੱਤੇ surname ਲਿਖਿਆ, ਥੱਲੇ ਨੇਮ ਲਿਖਿਆ ਹੁੰਦਾ ਵਾ। ਹੁਣ ਕੀ ਕਰਦੇ ਆ ਆਪਣੇ ਇੰਡੀਆ ਵਿੱਚ, ਕੀ ਕਰਦੇ ਆ, surname ਵਾਲੀ ਜਗ੍ਹਾ ਜਿਹੜੀ ਆ ਖਾਲੀ ਛੱਡ ਦਿੰਦੇ ਆ ਅਤੇ ਜਿੱਥੇ ਨੇਮ ਆ ਉੱਥੇ ਲਿਖ ਦਿੰਦੇ ਆ। ਮੰਨ ਲਓ ਕਿਸੇ ਦਾ ਨਾਂ ਹੈਗਾ ਵਾ ਕੁਲਜੀਤ ਸਿੰਘ, ਉਹਨਾਂ ਨੇ ਲਿਖ ਦੇਣਾ ਵਾ ਕੁਲਜੀਤ ਸਿੰਘ ਨੇਮ ਅਤੇ surname ਵਾਲੀ ਜਗ੍ਹਾ ਖਾਲੀ। ਇੱਥੇ ITALY ਵਿੱਚ ਕੀ ਕਰਦੇ ਆ, ਜਿਹੜਾ ਸਿੰਘ ਵਾ, ਸਿੰਘ ਨੂੰ ਲਾ ਦਿੰਦੇ ਆ surname ਅਤੇ ਕੁਲਜੀਤ ਇਕੱਲਾ ਨਾਂ ਕਰ ਦਿੰਦੇ ਆ ਨੇਮ, ਠੀਕ ਆ। ਇੱਦਾਂ ਹੁੰਦਾ ਵਾ। ਕਿਸੇ ਵੀ ਮੰਨ ਲਓ ਕੋਈ ਹੈਗਾ ਵਾ ਹਰਪ੍ਰੀਤ ਕੁਮਾਰ ਲਾ ਲਓ ਜਾਂ ਕੋਈ ਵੀ ਆ, ਤੁਸੀਂ ਕੁਮਾਰ surname ਲਿਖਾ ਸਕਦੇ, ਸਿੰਘ ਲਿਖਾ ਸਕਦੇ, ਸੰਧੂ ਲਿਖਾ ਸਕਦੇ, ਸਿੱਧੂ ਲਿਖਾ ਸਕਦੇ, ਜੋ ਮਰਜ਼ੀ, ਬਸ ਤੁਹਾਡਾ ਜਿਹੜਾ ਵਾ ਉਹ ਖਾਲੀ ਨਹੀਂ ਹੋਣਾ ਚਾਹੀਦਾ, ਉੱਥੇ ਕੁਛ ਨਾ ਕੁਛ ਲਿਖਿਆ ਹੋਣਾ ਚਾਹੀਦਾ ਵਾ, ਠੀਕ ਆ। ਬਸ ਇਹ ਮੇਰੇ ਵੀਰ ਭਰਾ ਜਿਨ੍ਹਾਂ ਨੇ ਆਪਣਾ ਹੁਣ ਅਗਾਂਹ ਅਪਲਾਈ ਕਰਨਾ ਵਾ, ਇਹ ਇਕੱਲੀ ਮੈਂ ITALY ਦੀ ਨਹੀਂ ਗੱਲ ਕਰ ਰਿਹਾ, ਯੂਰਪ ਦੀ ਵੀ ਗੱਲ ਕਰ ਰਿਹਾ ਵਾਂ। ਯੂਰਪ ਤੋਂ ਬਾਹਰ ਜਿਹੜੀਆਂ ਕੰਟਰੀਆਂ ਵਾ, ਕੈਨੇਡਾ, ਅਮੈਰੀਕਾ ਜਾਂ ਆਸਟ੍ਰੇਲੀਆ, ਉਹਨਾਂ ਵਿੱਚ ਵੀ ਇਹ ਲੋੜ ਪੈ ਸਕਦੀ ਹੈ। ਕਿਉਂਕਿ ਪਿੱਛੇ ਜਿਹੇ ਮੈਨੂੰ ਖਬਰ ਇੱਕ ਸੁਣਨ ਨੂੰ ਮਿਲੀ ਹੈ ਕਿ surname ਨਹੀਂ ਹੈਗਾ ਸੀ ਅਤੇ ਮੇਰੇ ਹਿਸਾਬ ਨਾਲ ਉਹਨਾਂ ਨੇ ਵਾਪਸ ਹੀ ਮੋੜਤਾ ਉੱਥੋਂ ਏਅਰਪੋਰਟ ਤੋਂ ਹੀ। ਇਸ ਕਰਕੇ ਮੇਰੇ ਵੀਰ ਭਰਾ ਜਿਨ੍ਹਾਂ ਨੇ ਹੁਣ ਪੇਪਰ ਅਪਲਾਈ ਕਰਨੇ ਆ ਜਾਂ ਜਿਨ੍ਹਾਂ ਨੇ ਕੀਤੇ ਪਏ ਆ, ਉਹ ਮੇਰੇ ਵੀਰ ਭਰਾ surname ਜ਼ਰੂਰ ਚੜ੍ਹਾ ਲਓ ਆਪਣੇ ਪਾਸਪੋਰਟ ਦੇ ਉੱਤੇ, ਤਾਂ ਜੋ ਤੁਹਾਨੂੰ ਬਾਅਦ ਵਿੱਚ ਕੋਈ ਤਕਲੀਫ ਨਾ ਆਵੇ। ਠੀਕ ਹੈ ਮਿੱਤਰੋ, ਇਸ ਵੀਡੀਓ ਸਿਰਫ ਇੰਨਾ ਹੀ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।